ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਆਪਾਂ ਜੱਗੀ ਡੇਅਰੀ ਫਾਰਮ ਦੇ ਤੋਂ ਕਵਰ ਕਰਦੇ ਪਏ। ਲਗਭਗ ਵੀਰ ਕੋਲ 15-17 ਨਗ ਹਾਜ਼ਰ ਖੜਿਆ, ਕੁਝ ਵਿਕਰੀ ਹੋ ਚੁੱਕੀਆਂ ਤੇ ਆਉਣ ਜਾਣ ਇੱਥੇ ਗਾਵਾਂ ਦਾ ਡੇਲੀ ਰੂਟੀਨ ਦੇ ਵਿੱਚ ਚੱਲਿਆ ਜਾਂਦਾ ਰਹਿੰਦਾ ਹੈਗਾ। ਰੂਟੀਨ 'ਚ ਪਸ਼ੂ ਮਿਲਦਾ, ਜਦ ਮਰਜ਼ੀ ਕੋਈ ਵੀਰ ਆਵੇ, ਗਾਵਾਂ ਨੌਰੇ 'ਤੇ ਹਾਜ਼ਰ ਮਿਲਦੀਆਂ, ਸੂਈਆਂ ਸਵਾਈਆਂ ਗੱਬਣਾ ਗੱਬਣ ਗਾਂ ਇੱਥੇ ਆਉਂਦੀ ਹੈ। ਜਿਹੜੀ ਗਾਂ ਮਿਲੂਗੀ ਇੱਥੇ ਤਾਜ਼ੀ ਸੂਈ ਵੀ ਤੁਹਾਨੂੰ ਮਿਲੂ। ਬਾਕੀ ਗੱਲਬਾਤ ਵੀਰ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਆ ਜੀ, ਸ਼ਹਿਰ ਬਰਨਾਲਾ ਗਾ, ਕੋਠੇ ਗੁਰੂ ਰਾਮਦਾਸ ਨਗਰ ਹੈ, ਸੇਖਾ ਰੋਡ ਬਰਨਾਲਾ ਤੋਂ ਪੈਂਦੇ ਆ ਜੀ।
ਠੀਕ ਹੈ।
ਜਿਹੜਾ ਲੁਧਿਆਣਾ ਰੋਡ ਆ ਨਾ ਵੱਡਾ, ਲੁਧਿਆਣਾ ਰੋਡ ਦੇ ਨਾਲ ਹੀ ਨਾ ਆਪਣਾ, ਬਿਲਕੁਲ ਚੌਂਕ ਦੇ ਵਿੱਚ ਹੀ।
ਠੀਕ ਹੈ। ਠੀਕ ਹੈ, ਜੱਗੀ ਡੇਅਰੀ ਫਾਰਮ ਜਿਹਨੂੰ ਮਰਜ਼ੀ ਪੁੱਛ ਲੈਣ।
ਹਾਂ ਜੀ ਹਾਂ, ਮਸ਼ਹੂਰ ਆ ਪੂਰੇ ਸ਼ਹਿਰ 'ਚ ਬਾਈ, ਜਿਹਨੂੰ ਮਰਜ਼ੀ ਲੱਭੇ ਲਾਉਣੇ ਵੀ ਜਿਹੜੇ ਵੀਰ ਆਉਂਦੇ ਜਾਂਦੇ ਉਹਨਾਂ ਦਾ ਤਕਰੀਬਨ ਪਤਾ ਹੀ ਆ। ਨਵੇਂ ਵੀਰਾਂ ਨੂੰ ਮਤਲਬ ਦੱਸਣ ਦਾ ਲੋੜ ਪੈਂਦੀ ਆ।
ਮੋਬਾਈਲ ਨੰਬਰ ਆਪਣਾ?
9815569107 ਜੀ।
9815569107।
ਹਾਂਜੀ।
ਕਿੰਨੀਆਂ ਗਾਵਾਂ ਅੱਜ ਆਪਣੇ ਕੋਲ?
ਆਪਣੇ ਕੋਲ 16 17 ਨਗ ਹੈਗੇ ਬਾਈ ਜੀ, 4 ਨਗ ਸਵੇਰ ਦੇ ਸੇਲ ਹੋ ਗਏ।
ਠੀਕ ਹੈ।
ਆ ਬਾਹਰ ਗੱਡੀਆਂ ਖੜੀਆਂ ਦੇਖੀ ਜਾਂਦੇ ਹੋ, ਬਹਿਣਾ ਚੜਾ ਕੇ ਲੈ ਕੇ ਤੁਹਾਡੇ ਆਏ ਤੁਸੀਂ।
ਠੀਕ ਹੈ, ਪਹਿਲਾ ਨੰਬਰ ਜਿਹੜੀ ਵੈੜ ਦੇਖੀ ਜਾਂਦੇ ਬਾਈ ਜੀ।
ਆ ਤੋਰ ਪੁੱਤ, ਦੂਜਾ ਸੂਆ ਬਾਈ ਜੀ।
ਠੀਕ ਹੈ।
ਬਸ ਤਿਆਰੀਆਂ 'ਚ ਹੀ ਆ ਬੱਚੀ ਐ। ਮੈਨੂੰ ਆਪਣੇ ਕੋਲ ਜਿੰਨਾ ਵੀ ਮਾਲ ਅੱਜ ਸਾਰਾ ਤਿਆਰੀ 'ਚ ਹੀ ਆ, ਕੋਈ ਰਾਤ ਨੂੰ ਸੂਣ ਵਾਲੀ ਆ, ਕੋਈ ਤੜਕੇ ਸੂਣ ਵਾਲੀ ਆ।
ਠੀਕ ਹੈ। ਡਾਲੇ ਤੇ ਕੰਮ ਆ ਜਾਵਾਂ।
ਐ ਡਾਲੇ ਤੇ ਕੰਮ ਆ ਜਾਵਾਂ, ਕੋਈ ਵੀ ਵੈੜ ਇਹ ਨਹੀਂ ਹੈਗੀ ਵੀ ਜਾ ਕੇ 15 ਦਿਨ ਸਾਂਭਣੀ ਪਊ।
ਠੀਕ ਹੈ, ਤੇ ਕਿੰਨਾ ਦੁੱਧ ਪਾ ਦੂਗੀ ਜੀ ਇਹ?
ਦੁੱਧ ਬਾਈ ਜੀ 22 ਕਿਲੋ ਪਲੂਣ ਦਾ ਦੱਸਿਆ ਹੋਇਆ ਮਾਲਕ ਨੇ, ਦੂਜਾ ਸੂਆ ਗਈ।
ਠੀਕ ਹੈ।
ਤੁਸੀਂ 20 ਕਿਲੋ ਮੰਨ ਕੇ ਲੈ ਲੈ ਜਿਹੜਾ ਵੀ ਵੀਰ ਨੇ ਲੈਣੀ ਹੈ।
ਠੀਕ ਹੈ।
ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ ਆ।
ਮਾਲਕਾਂ ਨੇ ਆਪਾਂ ਨੂੰ ਦੂਜਾ ਦੱਸਿਆ, ਭਾਵੇਂ ਤੀਜਾ ਹੋਵੇ।
ਬਾਈ ਜੀ ਕੀ ਗੱਲ ਹੁੰਦੀ ਹੈ ਨਾ, ਜਿਹੜੀ ਚੀਜ਼ ਆਪਾਂ ਨੂੰ ਮੂਹਰੋਂ ਫਾਰਮਰ ਰਿਪੀਟ ਕਰਦਾ ਆਪਾਂ ਉਹੀ ਦੱਸਦੇ ਆ। ਆਪਾਂ ਤਾਂ ਕਹਿੰਦੇ ਕਿਸੇ ਵੀ ਵੀਰ ਨੇ ਆਪਾਂ ਤੋਂ ਵਹਿੜ ਲੈਣੀ ਹੈ, ਆਪਣੇ ਕੋਲੇ ਆ ਕੇ ਦੇਖਭਾਲ ਕਰਕੇ ਆਪਦੀ ਲੈ ਕੇ ਜਾਵੇ, ਆਪਾਂ ਨੂੰ ਜਿਹੜਾ ਸੂਆ ਮਾਲਕ ਦੱਸਦਾ ਆਪਾਂ ਉਹੀ ਦੱਸਦੇ ਆ।
ਤਸੱਲੀ ਕਰਕੇ ਲਓ। ਠੀਕ ਹੈ, ਇਹਦਾ ਰੇਟ ਬਾਜ਼ਾਰ ਕੀ ਰਹਿਣਗੇ ਇਹਨਾਂ ਦੇ?
ਰੇਟ ਆਪਣੇ ਕੋਲੇ ਜ਼ਿਆਦਾ ਕਰ ਜੀ 50 ਤੋਂ ਲੈ ਕੇ 70 ਤੱਕ ਰਹਿਣਗੇ ਬਾਈ।
ਠੀਕ ਹੈ।
ਕੁਝ ਸੌਦੇ ਮੈਨੂੰ ਵੀ 70 ਤੋਂ ਉੱਤੇ ਵਾਲੇ ਨੇ, ਅੱਗੇ ਜ਼ਿਆਦਾ ਸੌਦੇ ਆਪਣੇ ਕੋਲੇ 55 ਤੋਂ 65 ਵਾਲੇ ਨੇ।
ਮੰਨ ਲਾ ਆਮ ਦੁੱਧ ਪੀਣ ਦਾ ਮਕਸਦ ਹੈਗੀ ਆ।
ਮੈਂ ਕਿਹਾ ਪੂਰੀ ਟੌਪ ਆ ਬਾਈ, ਕੋਈ ਦਿੰਦਾ ਨਹੀਂ ਇਹੋ ਜਿਹੀਆਂ ਬੈਠੋ ਬਾਹਰ ਬੈਠਾ ਸਾਰੀ ਤੇ ਨਿਗਾਹ ਮਰਵਾ ਦਿਓ।
ਠੀਕ ਹੈ।
ਇਹੋ ਜਿਹੀਆਂ ਬੈਠਾ ਲੋਕ ਐ ਮੰਨੋ ਵੀ 90-90 ਹਜ਼ਾਰ ਰੁਪਏ ਮੰਗਦੇ ਆ।
ਤੇ ਬਾਈ ਜਿਹੜੇ ਦੂਜੇ ਨੰਬਰ ਇਹ ਸੂੰਦੀ ਪਈ ਆ ਤੇ
ਇਹ ਵੀ ਸੂਆ ਦੂਜਾ ਹੀ, ਇੱਥੇ ਹੀ ਬੋਲਦਾ ਪੁੱਤ, ਗਾਣਾ ਲਗਾਇਆ ਕਰ ਇੱਥੇ ਬੋਲਦਾ ਥੋੜਾ।
ਠੀਕ ਹੈ, ਜੈਨੂਅਨ ਦੂਜਾ ਸੂਆ ਹਨਾ।
ਮੈਂ ਕਿਹਾ ਬਾਈ ਹਰ ਇੱਕ ਤਰ੍ਹਾਂ ਦੀ ਐ ਮੰਨੋ ਵੀ ਸੂਣੇ ਵਰਗੀ ਆ ਬੈੜ ਪੂਰੀ।
ਠੀਕ ਹੈ।
ਸੂਆ ਦੂਜਾ, ਪਿਓਰ ਦੂਜਾ ਸੂਆ ਕੀ।
ਕਿੰਨਾ ਕੁ ਦੁੱਧ ਪਾ ਦੂਗੀ ਇਹ?
ਦੁੱਧ ਬਾਈ 24-25 ਕਿਲੋ ਕੱਢ ਦੂਗੀ, ਬੈਠ ਵੀ ਬੈੜ ਹੈਗੀ।
ਠੀਕ ਠੀਕ ਹੈ, ਇਹ ਵੀ
ਬਾਕੀ ਵਜਨ ਵੁਜਨ ਕੱਦ ਕਾਠ ਬਹੁਤ ਚੰਗਾ ਹੈਗਾ ਬੜੀ, ਬਹੁਤ ਟੌਪ ਵੈੜ ਆ ਵੀਰੇ।
ਆਜੂ 70 75 ਦੇ ਘਰਾਂ ਦੇ ਵਿੱਚ ਇਹ।
ਹਾਂ ਹਾਂ ਵੀਰੇ, ਆਪਣੇ ਮੁੱਲ ਜਿਹੜੇ ਜ਼ਿਆਦਾ ਕਰ 70 75 ਵਾਲੇ ਹੀ ਰਹਿਣਗੇ, ਕਿ ਬਾਹਲੇ ਮੁੱਲ ਨਹੀਂ ਹੁੰਦੇ।
ਠੀਕ ਹੈ, 3 ਨੰਬਰ ਦੀ ਗੱਲ ਕਰੀਏ,
ਇਹ ਵੀ ਦੂਜਾ ਸੂਆ ਬਾਈ ਜੀ, ਚਾਰ ਦੰਦ ਦਾ ਮੂੰਹ।
ਲੇਵਾ ਫਿੱਟ ਫਾਟ ਆ ਜਮਾ ਹਨਾ।
ਮੈਂ ਕਿਹਾ ਬਾਈ ਜਿੰਨੀ ਮੈਂ ਵਹਿੜਾਂ ਦੇਖੀ ਜਾਏਗਾ ਸਾਰੀਆਂ ਇੱਕ ਤੋਂ ਇੱਕ ਹੀ ਨਿਕਲਦੀ ਤੁਰੀ ਆਊਗੀ ਨਗੀਨਾ।
ਠੀਕ ਹੈ, ਦੂਜਾ ਸੂਆ, ਕਿੰਨਾ ਦੁੱਧ ਮੰਨ ਕੇ ਆ ਜੇ ਬੰਦਾ ਇਹਨੂੰ?
ਬਾਈ ਇਹ ਸਾਰੀਆਂ 20 ਤੋਂ ਪਲੱਸ ਵਾਲੀਆਂ ਨੇ ਆਪਣੇ ਕੋਲ, 20 ਤੋਂ ਘੱਟ ਵਾਲੀ ਕੋਈ ਵਹਿੜ ਵੀ ਨਹੀਂ ਹੈਗੀ, 20 ਤੋਂ ਉੱਤੇ ਉੱਤੇ ਵਾਲੀਆਂ ਨੇ ਸਾਰੀਆਂ।
ਠੀਕ ਹੈ, 20 ਤੋਂ ਘੱਟ ਵਾਲੀ ਹੈ ਹੀ ਨਹੀਂ ਕੋਈ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਕੁਆਲਿਟੀ ਵਗੈਰਾ ਬੈੜ ਜਿੰਨੀ ਹੈਗੀ ਹੈ ਤੇ ਫਾੜੀ ਵਾਲਾ ਲੇਵਾ ਹਨਾ।
ਬਾਕੀ ਇੱਕ ਮੈਂ ਕਿਹਾ ਟੌਪ ਕਰਾ ਬਾਈ। ਇੱਕ ਹੋਰ ਗੱਲ ਆ, ਕਿਉਂਕਿ ਆਪਾਂ ਨੇ ਮਾਲ ਇਕੱਠਾ ਵੇਚਣਾ ਹੁੰਦਾਗਾ, ਕੱਲੀ ਕੱਲੀ ਕਰਕੇ ਵਹਿੜ ਵੇਚਣੀ ਹੁੰਦੀ ਆ, ਆਪਾਂ ਸਾਰੀ ਇੱਕ ਰੂਟੀਨ ਬਣਾ ਕੇ ਹੀ ਲੈਂਦੇ ਆ।
ਠੀਕ ਹੈ, ਠੀਕ ਹੈ,
ਜਿਵੇਂ 15 ਤੋਂ 20 ਕਿਲੋ ਵਾਲੀਆਂ ਵਹਿੜਾਂ ਲੈਂਦੇ ਆ ਜਾਂ 25 ਤੋਂ 30 ਵਾਲੀਆਂ ਜਿਹੜੀਆਂ, ਉਹ ਇਸੇ ਤਰ੍ਹਾਂ ਆਪਾਂ ਇੱਕ ਰੂਟੀਨ ਬਣਾ ਕੇ ਲੈਂਦੇ ਆ ਡੰਗਰ ਦੀ।
ਠੀਕ ਹੈ। ਮੰਨ ਕੇ ਚੱਲ ਵੀ ਐਵਰੇਜ ਉਸ ਰਹਿਣਾ ਵੀ ਜਿਹੜੀ ਚੀਜ਼ ਵਿਕਦੀ ਆ।
ਹਾਂ, ਬਸ ਐਵਰੇਜ ਵਿਕਦੀ ਇਹ ਆ ਵੀਰੇ, ਹੁਣ 20 ਕਿਲੋ ਵਾਲੇ ਤੋਂ ਘੱਟ ਕੋਈ ਵੀ ਵੀਰ ਖਰੀਦੇ ਵੀ ਨਾ, ਪਤਾ ਕਹਿੰਦੇ ਆ
ਹੁਣ ਗਰਮੀ ਦਾ ਟਾਈਮ ਆ, ਕੱਦੂ ਜਾਂ ਸੜਕ ਤੇ ਰੱਖ ਲਓ ਜਾਂ ਮੰਡੀ ਤੇ ਲੈ ਜਾਓ, ਵਿਕਣਗੇ।
ਵਿਕਣਗੇ ਬਾਈ। ਗੱਲ ਕੀ ਹੈ ਨਾ, ਪਤਾ ਕੀ ਗੱਲ ਹੈ, ਜਿਵੇਂ ਹੁਣ ਆਹ ਵਹਿੜ ਹੈਗੀ, ਇਹ ਪਿਓਰ ਤੀਜਾ ਸੂਆ ਸੂੰਦੀ ਹੈ,
ਠੀਕ ਹੈ, ਠੀਕ ਹੈ। ਇਹ ਤੀਜਾ,
ਨਾਲ ਹੀ ਆਪਣੇ ਮਹਾਰਾਜ ਪਿੰਡ ਦੀ ਵਹਿੜ ਆ ਖਾਸ ਜਮਾ,
ਠੀਕ ਹੈ, ਤੀਜਾ ਸੂਆ ਸੂੰਦੀ ਹੈ। ਇਹ ਵੀ ਮੰਨ ਕੇ ਚੱਲੇ 20 ਵਾਲੇ ਘਰਾਂ 'ਚ ਹੈਗੀ ਹੈ।
ਇਹ ਵੀ 20 ਵਾਲੀ ਆ।
ਠੀਕ ਹੈ,
ਭਾਈ ਕੀ ਗੱਲ ਹੁੰਦੀ ਹੈ, ਜਿਵੇਂ ਮਾੜੀ ਜਿਹੀ ਪਤਲੀ ਆ, ਕਿਸੇ ਵੀਰ ਦੇ ਚਾਰ ਵਾਲੇ ਦੇ ਹੱਥ ਲੱਗੀ ਜਾ ਕੇ ਮੰਨ ਲਓ ਵੀ ਆਉਂਦੇ ਸੂਏ ਨੂੰ ਇਹ ਵੀ ਉਹੀ 90 95 ਵਾਲੇ ਘਰਾਂ 'ਚ ਵਗ ਜਾਣੇ।
ਠੀਕ ਹੈ। ਇਹਦਾ ਫਿਰ ਰੇਟ ਜੈਨੂਅਨ ਹੋਊ ਸੂਆ ਤੀਜਾ।
ਹਾਂ, ਇਹਦੇ ਰੇਟ ਜਮਾ ਜਾਇਜ਼ ਹੋਣਗੇ ਵੀਰੇ।
ਠੀਕ ਹੈ,
ਬਾਕੀ ਜਿੰਨੀਆਂ ਵੀ ਵਹਿੜਾਂ ਹੋਣਗੀਆਂ ਆਪਾਂ ਸਾਰੀਆਂ ਦੇ ਰੇਟ ਬਿਲਕੁਲ ਜਾਇਜ਼ ਹੋਣਗੇ।
ਠੀਕ ਹੈ। ਸੋ ਬੈੜ ਦੇਖੋ ਪੂਰੀ ਸਾਫ ਸੁਥਰੀ, ਕਿਆ ਬਾਤ ਆ, ਸਮੀ ਪਲੀ ਵੀ ਚੰਗੇ ਲੇਵੇ ਦੀ।
ਬਾਕੀ ਵੀਰ ਬਾਹਰ ਗੇੜਾ ਕੱਢ ਕੇ ਆਉਂਦੇ ਹੀ ਨੇ, ਬਾਈਆਂ ਨੂੰ ਪਤਾ ਹੀ ਆ ਵੀ ਰੇਟ ਜਦੋਂ ਜਿਹੜੇ ਵੀ ਵਪਾਰੀ ਦਾ ਮਾਲ ਇਕੱਠਾ ਲਿਆ ਹੁੰਦਾ, ਉਹਨੂੰ ਐ ਹੁੰਦਾ ਵੀ ਮੈਨੂੰ 2-2 ਹਜ਼ਾਰ ਬਣੇ, ਵੇਚਦੇ ਆ ਹੋਰ ਲਵਾਂ।
ਜਾਇਜ਼ ਕਰ ਜਿਹੜੀ ਨਾਲ ਖੜੀ ਹੈ ਇਹਦੇ।
ਇਹਦੇ ਨਾਲ ਇਹ ਵੀ ਦੂਜਾ ਸੂਆ ਬਾਈ ਜੀ, ਇਹ ਵੀ ਮਾਲਕਾਂ ਨੇ 22 ਕਿਲੋ ਦੁੱਧ ਦੱਸਿਆ ਪਹਿਲਣ ਦਾ, ਦੂਜਾ ਸੂਆ 20 ਕਿਲੋ ਮੰਨ ਕੇ ਲੈ ਲੈ ਜਿਹੜਾ ਵੀਰ ਲਊਗਾ ਇਹਨੂੰ।
ਠੀਕ ਹੈ, ਠੀਕ ਹੈ।
ਬਾਕੀ 20 ਕਿਲੋ ਐ ਮੰਨ ਲਓ ਵੀ ਮੱਝਾਂ ਵਾਲਾ ਹੋਊਗਾ, ਐਂ ਵੀ ਹੋਊਗਾ ਵੀ ਫੈਟ ਕੁਆਲਿਟੀ ਦੀ ਵੀ ਚੰਗੀ ਨਿਕਲੂਗੀ।
ਜਮਾ ਘੋੜੀ ਵਰਗੀ ਪਈ ਆ, ਥੋੜੀ ਐਰ ਸ਼ਹਿਰ ਜਾਂ ਕੇ ਜਾ ਗਈ ਹੈ ਨਾ। ਸੋ
ਹਾਂ, ਐਰ ਸ਼ਹਿਰ ਤੇ ਜਰਸੀ ਦੀ ਕ੍ਰਾਸ ਆ ਜੀ,
ਠੀਕ ਹੈ। ਸੋ ਲੇਵਾ ਫਿੱਟ ਫਾਟ ਫਿਟਿੰਗ ਵਾਲਾ ਪੂਰਾ ਸੋਹਣਾ ਸਾਫ ਸੁਥਰਾ
ਪੂਰਾ ਟੌਪ ਕਲਾਸ ਆ ਬਾਈ। ਮੈਂ ਕਿਹਾ
ਤੇ ਘੋੜੀ ਵਰਗੀ ਵਹਿੜ ਆ ਜਮਾ।
ਕਿਸੇ ਪਾਸੋਂ ਵੀ ਹੱਥ ਧਰਾ ਨਹੀਂ ਹੈਗੀ।
ਦੂਜਾ ਸੂਆ ਸੂਣ ਨੂੰ ਕੁਝ ਕੁ ਟਾਈਮ ਇਹਦਾ ਬਾਕੀ ਆ। ਰਾਜੀ ਸਮੀ ਬਲੀ ਵੀ ਜਿੰਦ ਜਾਨ ਬਹੁਤ ਜ਼ਿਆਦੇ ਆ, ਕਿਸੇ ਪਾਸੋਂ ਲਿੱਸੀ ਨਹੀਂ ਕਿਸੇ।
ਬਾਕੀ ਸਾਰੀਆਂ ਵਹਿੜਾਂ ਹੀ ਐ ਨਹੀਂ ਹੈਗੀਆਂ, ਹਫ਼ਤੇ ਦੀ ਕੋਈ ਵੀ ਕੱਚੀ ਨਹੀਂ ਹੈਗੀ, ਸਾਰੀਆਂ ਵਹਿੜਾਂ ਫੜਾਕੇ ਤੇ ਨੇ।
ਠੀਕ ਹੈ, ਠੀਕ ਹੈ। ਤੇ ਜਿਹੜੀ ਅੰਦਰ ਕੋਨੇ 'ਚ ਖੜੀ ਹੈ ਜੀ।
ਇਹ ਬਾਈ ਸੇਲ ਹੋਈ ਹੋਈ ਆ ਵੱਛੀ।
ਠੀਕ ਹੈ,
ਹਾਂ, ਜੇ ਆਪਾਂ ਵੀਡੀਓ 'ਚ ਪਾਈ ਜਾਈਏ ਮੁੜ ਕੇ ਅਗਲਾ ਕਹਿੰਦਾ ਉਹ ਦੱਸ ਬਾਈ ਹਨਾ।
ਠੀਕ ਹੈ। ਇਹ ਵਾਲੀ
ਇਹ ਬੱਚੀ ਹੁਣੀ ਸੇਲ ਹੋਈ ਆ, ਚਾਰ ਵਹਿੜਾਂ ਇਕੱਠੀਆਂ ਹੋਈਆਂ ਨੇ, ਤਿੰਨ ਲੈ ਗਏ ਵੀਰ ਆਉਂਦੇ ਆ, ਪੈਸੇ ਕਢਾਉਣ ਗਏ ਹੋਏ ਨੇ।
ਦੂਜੇ ਗਈਆਂ। ਠੀਕ ਹੈ। ਜਿਹੜੀ ਆਹ ਵਾਲੀ ਹੈ
ਆ ਤੋਰ ਪੁੱਤ, ਦੂਜਾ ਸੂਆ ਬਾਈ ਜੀ, ਠੰਡੀ ਠੁੰਡੀ ਦੇ ਨਾਲ।
ਥੱਲੇ ਦਾ ਮਖਿਆਲ ਹੀ ਹੋਊ ਫਿਰ ਇਹਦੇ ਹਲੇ।
ਮੈਂ ਕਿਹਾ ਲੇਵਾ ਇੰਨਾ ਸੋਹਣਾ ਤਿਆਰ ਕਰਿਆ ਵੱਛੀ ਨੇ ਤੇ ਦੁੱਧ ਵੀ ਬਹੁਤ ਚੰਗਾ ਪਾ ਦੂਗੀ,
ਠੀਕ ਹੈ। ਘੋੜੀ ਵਰਗੀ ਜਿੰਦ ਜਾਨ ਵਾਲੀ ਆ ਹਨਾ।
ਪੂਰੀ ਟੌਪ ਕਲਾਸ ਆ ਵੀਰੇ, ਕਿਸੇ ਪਾਸੇ ਵੀ ਹੱਥ ਧਰਾ ਨਹੀਂ ਹੈਗੀ ਭੋਰਾ ਵੀ।
ਸੋ ਠੀਕ ਹੈ। ਸੋ ਬੈੜ ਪੂਰੀ ਸਾਫ ਸੁਥਰੀ ਆ, ਰਾਜੀ ਸਮੀ ਬਲੀ ਵੀ ਤੇ ਫਿੱਟ ਫਾਟ ਲੇਵਾ ਪੂਰਾ ਫਿਟਿੰਗ ਵਾਲਾ ਜਮਾ, ਕਿਆ ਬਾਤਾਂ। ਤੇ ਜੈਨੂਅਨ ਪੂਰਾ ਮੂੰਹ ਮੱਥੇ ਲੱਗਦੇ ਆ, ਸੁਨੱਖਾਪਣ ਬਹੁਤ ਆ ਵੱਛੀ ਦੇ ਉੱਪਰ। ਤੇ ਦੂਜਾ ਸੂਆ ਸੂਣ ਨੂੰ 5-4 ਦਿਨਾਂ ਜੇ ਬਾਕੀ ਪਏ ਆ, ਖਿੱਚ ਕੇ ਚੱਲੀ ਜਾਂਦੀ ਆ, ਜਾਨ ਚ ਪੂਰੀ ਹਨਾ।
ਮੈਂ ਕਿਹਾ ਬਾਈ ਜਿੰਦ ਜਾਨ ਜਿਹੜੀ ਜਾਨ ਹੋਊ ਉਹੀ ਖਿੱਚੂਗੀ।
ਜੈ ਗੱਲ ਆ। ਸੋ 30 35 ਵਾਲੀ ਕੀ ਖਿੱਚੂਗੀ?
ਆਪਾਂ ਤਾਂ ਪਰ ਹਰ ਇੱਕ ਵੀਰ ਨੂੰ ਕਹਿੰਦੇ ਆ, ਜਿਹੜੇ ਵੀਰ ਆਪਣੇ ਕੋਲੇ ਆਉਂਦੇ ਆ, ਵੀ ਬਾਈ 30 35 ਵਾਲੀ ਚ ਜਮਾ ਮੱਥਾ ਨਾ ਮਾਰੋ।
ਜੈ ਗੱਲ।
ਡੰਗਰ ਲੈਣਾ, ਚੰਗਾ ਡੰਗਰ ਲਓ, ਚੰਗੇ ਨੂੰ ਪਾਲੋ, ਜਿਹੜੇ 2 ਰੁਪਏ ਨਾਲੇ ਤਾਂ ਤੁਹਾਨੂੰ ਬਚਾ ਕੇ ਦੇਵੇ ਤੇ ਨਾਲੇ ਮੂਹਰੇ ਤਿਆਰ ਹੋਵੇ।
ਤੇ ਜਿਹੜੀ ਨਾਲ ਜਰਸੀ ਖੜੀ ਹੈ ਇਹਦੇ?
ਜਰਸੀ ਟੌਪ ਕਲਾਸ ਵੀਰੇ, ਦੂਜਾ ਸੂਆ ਪਿਆ।
ਠੀਕ ਹੈ, ਲੇਵਾ ਫਾੜੀ ਵਾਲਾ ਜਮਾ।
ਮੈਂ ਕਿਹਾ ਯਾਰ ਅਗਲਾ ਕਹਿੰਦਾ ਬਾਈ ਜਰਸੀ 20 ਕਿਲੋ ਕੱਢੂਗੀ, ਇਹ ਕੱਢੂਗੀ ਜਰਸੀ 20 ਕਿਲੋ।
20 ਕਿਲੋ ਜਮਾ, ਜਾਇਜ਼ ਗੱਲ ਆ। ਤੇ ਸਾਫ ਸੁਥਰੀ, ਦੁੱਧ ਫੈਟ ਵਾਲੇ ਸਿੱਟੂ ਜਿੰਨਾ ਸਿੱਟੂ।
ਹਰ ਇੱਕ ਕ੍ਰਾਸ ਨੂੰ ਤਾਂ ਚਲੋ ਮੇਰੇ ਵਰਗਾ ਕ੍ਰਾਸ ਨੂੰ ਵੀ ਕਹਿੰਦਾ ਜਰਸੀ ਆ, ਜਿਹੜੇ ਵੀਰ ਪਰਖ ਵਾਲੇ ਨੇ ਉਹ ਪਰਖ ਕਰ ਸਕਦੇ ਵੀ ਜਰਸੀ ਇਹ ਆ ਪਿਓਰ।
ਠੀਕ ਹੈ, ਸੋ ਜਿੰਦ ਜਾਨ ਪੂਰੀ ਸਾਫ ਸੁਥਰੀ, ਸੂਆ ਦੂਜਾ ਸੂੰਦੀ ਹੈ ਤੇ ਲੇਵਾ ਦੇਖੋ ਥੱਲੇ ਤੋਂ, ਕਿਆ ਬਾਤ ਆ ਪੁੱਤਾਂ ਦੀ ਦਾ, ਸਾਫ ਸੁਥਰਾ ਜਮਾ।
ਐ ਮੰਨ ਲਾ ਅੱਜ ਦੇ ਸਮੇਂ ਦੀ 2.5 ਲੱਖ ਵਾਲੀ ਮੱਝ ਹੀ ਆ।
ਤੇ ਦੁੱਧ ਚੱਲੂ 20 ਤੇ ਹਨਾ?
ਮੈਂ ਕਿਹਾ ਖੁੱਲਾ ਆਰਾਮਦਾਰੀ ਦਾ,
ਪਾਈਆ ਘੱਟ ਦੇ ਦੇ ਪਰ ਦੋ ਫੈਟ ਵਾਲਾ।
ਪੂਰਾ ਫੈਟ ਵਾਲਾ ਵੀਰੇ।
ਅੱਗੇ ਨਾਲ ਜਿਹੜੀ ਦੇਖੀ ਇਹਨੇ ਸਾਹੀਵਾਲ।
ਨਾਲ ਕ੍ਰੋਸ ਵੈੜ ਆ ਵੀਰੇ, ਸਾਹੀਵਾਲ ਕਹਿ ਲਓ, ਜਰਸੀ ਕਹਿ ਲਓ।
ਠੀਕ ਹੈ।
ਠੰਡੀ ਠੁੰਡੀ ਦਾ ਤੂੰ ਐ ਮੰਨ ਲਾ ਵੀ ਬਰਫੀ ਆ।
ਇੱਕ
ਬਾਕੀ ਜਿਹਨੇ ਪਾਲੀ ਆ, ਘਿਓ ਦੇ ਪੀਪੇ ਖਾ ਕੇ ਪਲੀ ਹੋਈ ਆ, ਐ ਨਹੀਂ ਵੀ ਐਵੇਂ ਬੋਦੀ ਵਹਿੜ ਹੈਗੀ।
ਕੈ ਦਿਨ ਕੱਢਦੀ ਹੈ?
ਇਹੋ ਜਿਹੀਆਂ ਕੱਢਦੀਆਂ ਦੁੱਧ, ਅਗਲਾ ਕਹਿੰਦਾ ਵੀ ਵੀਡੀਓ 'ਚ ਵਪਾਰੀ 20 ਕਿਲੋ ਕਹਿੰਦੇ ਆ ਵੀ ਕ੍ਰਾਸ 20 ਕਿਲੋ ਨਹੀਂ ਕੱਢਦੀ, ਇਹੋ ਜਿਹੀਆਂ ਕੱਢਦੀਆਂ ਬਈ।
ਠੀਕ ਹੈ। ਤੇ ਰੈਡਣ ਗਾ ਆ ਗਈ ਜਮਾ ਹਨਾ? ਸੋ
ਇਹ ਕੱਢੂਗੀ 20 ਕਿਲੋ, ਕਿਉਂਕਿ ਜਿਹਦਾ ਖਾਧਾ ਉਹ ਉਹੀ 20 ਕਿਲੋ ਕੱਢੂਗੀ ਵੀਰੇ।
ਸੋ ਜਿਹਨੇ ਖਾਦਾ ਉਹੀ ਮਾਲ ਢਾਊਗਾ, ਦੂਜਾ ਖੜਾ ਤਾਂ ਘਰ ਨੂੰ ਜਾਊਗਾ ਵਾਪਸ।
ਹਾਂ,
ਤੇ ਇਹ ਸਾਫ ਸੁਥਰੀ ਬੈੜ ਆ, ਕੁੱਲ ਮਿਲਾ ਕੇ ਦੇਖੀਏ ਜਿਹਨੇ ਪੈਸੇ ਲਾ ਲਏ।
ਟੌਪ ਕਲਾਸ ਆ ਬਾਈ ਯਾਰ, ਅੱਜ ਦੇ ਸਮੇਂ ਦੀਆਂ ਸਾਰੀਆਂ ਗਰਮੀਆਂ ਦੇ ਤੋਹਫੇ ਨੇ, ਓਰੀਜਨਲ ਵਹਿੜਾਂ ਨੇ, ਕਿਸੇ ਪਾਸੇ ਕੋਈ ਵੀ ਵਹਿੜ ਹੱਥ ਧਰਾ ਨਹੀਂ ਹੈਗੀ।
ਠੀਕ ਹੈ, ਤੇ ਅੱਗੇ ਨਾਲ ਸੂਈ ਵੀ ਦੇਖੀਏ ਨੇ ਆਪਾਂ ਸਾਹੀਵਾਲ ਚ।
ਸਾਹੀਵਾਲ ਬਾਈ ਰਾਤ ਸੂਈ ਆ, ਵੱਛੀ ਮਗਰ ਆ ਗਈ ਆ।
ਠੀਕ ਹੈ।
ਤੋਰ ਪੁੱਤ ਵੱਛੀ।
ਸੋ ਵੀਰੋ ਕੱਦ ਕਾਠ ਵਗੈਰਾ ਬੈਠ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ।
ਠੰਡੀ ਇੰਨੀ ਆ ਬਾਈ, ਮਗਰ ਵੀ ਵੱਛੀ ਆ, ਆਪ ਵੀ ਵੱਛੀ ਆ, ਹਜੇ ਆਪ ਵੀ ਚੌਕੀ ਆ, ਇਹ ਨਹੀਂ ਵੀ ਲਾ ਨਿਆਣਾ ਕਹਿੰਦਾ ਸਾਹੀਵਾਲ ਗਰਮ ਹੁੰਦੀ ਆ।
ਠੀਕ ਹੈ। ਠੀਕ ਹੈ।
ਨਿਆਣੇ ਨੱਪੇ ਦੀ ਹਰ ਇੱਕ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਕਿੰਨਾ ਕੁ ਦੁੱਧ ਪਾਊਗੀ ਇਹ?
ਦੁੱਧ ਵੀਰੇ 15 ਕਿਲੋ ਦੱਸਿਆ ਮਾਲਕ ਨੇ ਪਹਿਲਾਂ ਦਾ ਚੋਇਆ।
14 14 ਕੁ ਮੰਨ ਲਈ।
ਹਾਂ, 14 15 ਮੰਨ ਲਓ। ਜਿਹੜੀਆਂ ਸਾਹੀਵਾਲ ਹੁੰਦੀਆਂ ਵੀਰੇ, ਝੂਠ ਬੁਲਾਉਣ ਨੂੰ ਮੈਥੋਂ ਬੁਲਾ ਲਓ ਕਿ ਨਹੀਂ, ਮੈਂ ਕਹਿ ਦਿੰਦਾ 22 ਕਿਲੋ ਦੇਊਗੀ, ਕਿਸੇ ਨੂੰ ਮੈਂ ਗੁੰਮਰਾਹ ਨਹੀਂ ਕਰਕੇ ਰਾਜੀ।
ਨਹੀਂ ਦਿੰਦੀ, ਜੇਰ ਜੁਰ ਪੈ ਗਈ।
ਹਾਂ, ਜੇਰ ਜੱਪੇ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ, ਅੱਗੇ ਨਾਲ ਫੇਰ ਆ ਗਈ।
ਇਹਦੇ ਮਗਰ ਵੀ ਵੱਛੀ ਆ ਵੀਰੇ, ਇਹਨੂੰ ਜਰਸੀ ਕਹਿ ਲਓ, ਸਾਹੀਵਾਲ ਕਹਿ ਲਓ, ਜਿਹੜੀ ਮਰਜ਼ੀ ਕਹਿ ਲਓ, ਠੰਡੀ ਠੁੰਡੀ ਚਵਾਈ ਦੀ ਓਕੇ ਹੈ ਜਮਾ, ਬਰਫ ਵਰਗੀ ਵਹਿੜ ਆ।
ਦੁੱਧ ਲਭਾਤਾ ਮੇਲ ਜਾ ਗਿਆ। ਠੀਕ ਹੈ, ਬੱਚੀ ਪਿੱਛੇ ਆ, ਬੱਚੀ ਜਮਾ ਜਰਸੀ ਪਾ ਦੀ ਹੈ ਨਾ।
ਜਿਸ ਵੱਛੀ ਜਮਾ ਕਾਫੀ ਕਲਰ ਜਰਸੀ ਆ, ਪਿਓਰ ਹੈ, ਇਹ ਵੀ ਜਰਸੀ ਦੇ ਪੇਟੋਂ ਪੈਦਾ ਹੋਈ ਹੋਈ।
ਠੀਕ ਹੈ।
ਚੱਲ ਪੁੱਤ।
ਹੈਗੀ ਹੈ ਕਿ ਐਵਰੇਜ 17 18 ਕੇ ਵਾਲੀ ਇਹਦੀ?
ਖੁੱਲੀ ਦੇਊਗੀ ਵੀਰੇ, ਖੁੱਲੀ ਹਾਲ।
16 ਮੰਨ ਕੇ ਲੈ ਜੇ ਬੰਦਾ।
ਹਾਲ ਠੰਡੀ ਤਾਂ ਇੰਨੀ ਆ ਯਾਰ ਵੀ ਚਾਹੇ ਜਿਵੇਂ ਮਰਜ਼ੀ ਜਵਾਕ ਥੱਲੇ ਉੱਤੇ ਖੇਡੀ ਜਾਣ, ਥਣ ਗੱਲੇ ਦੀ ਪੂਰੀ ਟੌਪ ਆ।
ਸਾਫ ਸੁਥਰੀ ਹਨਾ। ਸੋ ਰਾਜੀ ਸਮੀ ਬਲੀ ਵੀ ਚੰਗੀ ਹੈ ਵੈੜ, ਸੂਈ ਸਵਾਈ ਆ, ਜੇਰ ਚ ਰੋਕਿਆ। ਅੱਗੇ ਨਾਲ ਇੱਧਰ ਆ ਗਈਆਂ।
ਦੂਜਾ ਸੂਆ ਬਾਈ ਜੀ, ਚੌਕੀ ਦੰਦੀ ਦੀ,
ਠੀਕ ਹੈ।
ਪੂਰੇ ਚੰਗੇ ਬੋਡੀ ਵੇਟ ਵਾਲੀ ਵੱਛੀ ਆ।
ਕਿੰਨੀ ਐਵਰੇਜ ਰਹੂ ਦੁੱਧ ਦੀ ਇਹਦੀ?
ਆ ਵੀ ਤੋਰ। ਐਵਰੇਜ ਉਹੀ ਰਹੂਗੀ ਬਾਈ ਇਹਨਾਂ ਦੀ 20, 15, 18, 20 ਤੋਂ ਲੈ ਕੇ ਉੱਤੇ ਉੱਤੇ ਨੇ 18 ਤੋਂ।
ਪਰ ਬੈੜ ਸਾਫ਼ ਆ ਜਾਵਾ ਹਨਾ।
ਪੂਰੀ ਟੌਪ ਕਲਾਸ ਆ ਬਾਈ ਅੱਜ ਦੇ ਸਮੇਂ ਦੀ, ਟੋਕਾ ਪੀਸ ਆ, ਇਹ ਨਹੀਂ ਹੈਗਾ ਵੀ ਕੋਈ ਵੀ ਬੰਦਾ ਆ ਕੇ ਐਂ ਕਹਿ ਦੂਗਾ ਵੀ ਬਾਈ ਯਾਰ ਸਾਡੇ ਪਸੰਦ ਨਹੀਂ।
ਸੋ ਜਿਹੜੀ ਆਹ ਵਹਿੜ ਆਪਾਂ ਦਿਖਾਈ ਜਾਂਦੇ ਆ,
ਸਵੇਰ ਦੇ 5-7 ਬੰਦੇ ਨੇ ਉਹਦੇ ਚ ਜਿਹੜੇ ਆਏ ਨੇ ਘਰ ਗਾਹਕ, ਉਹ ਮਤਲਬ ਵਹਿੜ ਲੈ ਕੇ ਗਏ ਨੇ ਵਹਿੜਾਂ, ਇਹ ਨਹੀਂ ਵੀ ਆਪਣੇ ਕੋਲੋਂ ਆ ਕੇ ਮੁੜ ਜੂਗਾ।
ਸੋ ਵਹਿੜ ਪੂਰੀ ਸਾਫ਼ ਸੁਥਰੀ ਹੈ, ਜਿੰਦ ਜਾਨ ਕੁਆਲਿਟੀ ਬਰੀਡ ਬੂਡ ਪੂਰੀ ਓਕੇ। ਇਹਦੇ ਵਿੱਚ ਕ੍ਰਾਸ ਪੈਂਦੀ ਐ, ਐਵੇਂ ਕਹਿ ਦਈਏ ਪਿਓਰ ਇਹਨੂੰ, ਪਰ ਇਹ ਨਾ ਤਾਂ ਗਰਮੀ ਮੰਨੇ,
ਮੈਂ ਕਿਹਾ ਬਾਈ ਤੋਹਫਾ ਯਾਰ ਅੱਜ ਦੇ ਸਮੇਂ ਦਾ ਪੂਰਾ।
ਨਾ ਡਾਕਟਰ ਨੂੰ ਸੱਦਣ ਦੀ ਲੋੜ ਪਵੇ।
ਮੈਂ ਕਿਹਾ ਭੋਰਾ ਵੀ ਨਹੀਂ, ਜਿੱਦੇ ਦੀ ਜੰਮੀ ਆ ਟੀਕਾ ਤੱਕ ਨਹੀਂ ਲੱਗਿਆ ਵਾ ਇਹਦੇ।
ਲੇਵਾ ਕੰਪੈਕਟ ਆ, ਦੁੱਧ ਚਾਹੇ ਦੇ ਦੇ ਇਹ 16 ਦੇ ਦੇ, ਚਾਹੇ 20 ਦੇ ਦੇ, ਜਾਂ 18 ਦੇ ਦੇ, ਪਰ ਸਾਫ਼ ਰਹੂਗੀ। ਸੋ ਲੇਵਾ ਦੇਖੋ ਕਿਆ ਬਾਤ ਆ, ਸਾਫ਼ ਸੁਥਰੀ ਆ ਪੂਰੀ ਜਮਾ ਹਨਾ। ਤੇ ਅੱਗੇ ਬਈ ਆਹ ਦੇਖੇ ਨੇ ਗਦਰੀ।
ਇਹ ਆਪਣੇ ਕੋਲ ਵੀਰੇ ਪਿਛਲੀ ਵੀਡੀਓ ਦੀ ਖੜੀ ਆ ਬੈੜ।
ਕੱਚੀ ਵਾਲਿਆ।
ਹਾਂ, ਨਹੀਂ ਨਹੀਂ, ਸੂਈ ਵੀ ਹੈ ਜੀ ਇਹ, ਸੂਈ ਵੀ ਆ, ਬੱਚਾ ਇਹਦੇ ਮਗਰ ਆ।
ਠੀਕ ਹੈ,
ਤੇ ਕਈ ਵਾਰ ਕੋਈ ਵੀਰ ਹੁੰਦੇ ਆ ਵੀ ਥੋੜਾ ਮੁੱਲ ਲਾਉਣ ਵਾਲੇ, ਇਹ ਥੱਲੇ ਦੁੱਧ 10 ਕਿਲੋ ਹੀ ਆ ਦੋਨੇ ਟਾਈਮਾਂ ਦਾ।
ਠੀਕ ਹੈ, ਠੀਕ ਹੈ।
ਹਾਂ, ਇਹ ਆਪਾਂ 40 ਤੋਂ ਅੰਦਰ ਦੇ ਦਾਂਗੇ।
40 ਤੋਂ ਅੰਦਰ 10 ਕਿਲੋ ਦੁੱਧ, ਪਰ ਦੁੱਧ ਵੀ
ਹਾਂ, ਬਾਕੀ ਹੋ ਮੱਝਾਂ ਵਰਗਾ ਜਿਹੜੇ ਵੀਰ 90-95 ਹਜ਼ਾਰ ਦੀ ਮੱਝ ਲੈਣ ਨੂੰ ਫਿਰਦੇ ਨੇ, ਉਹਨਾਂ ਲਈ ਬੈਨੀਫਿਟ ਆ ਪੂਰਾ।
ਜਾਇਜ਼ ਗੱਲ। ਸੋ ਕਾਫੀ ਗਨਾਗ ਦਿਖਾਤੇ, ਇੱਕ ਸੂਈ ਖੜੀ ਹੈ ਇੱਥੇ।
ਇੱਕ ਬਾਹਰ ਗਦਰੀ ਸੂਈ ਖੜੀ ਆ ਵੀਰੇ, ਜਿਹੜੇ ਗਰਲੈਂਡੋ ਲੈਣ ਦੇ ਸ਼ੌਕੀਨ ਨੇ।
ਠੀਕ ਹੈ,
ਬਾਕੀ ਮਗਰ ਵੀ ਵੱਛੀ ਗਰਲੈਂਡੋ ਆ ਪਿਓਰ,
ਠੀਕ ਹੈ। ਤੇ ਮਗਰ ਗਰਲੈਂਡੋ ਵੱਛੀ ਪਾਤੀ ਹਨਾ।
ਪੂਰੀ ਟੌਪਰ ਵੀਰੇ, ਜਿਵੇਂ ਪਿਓਰ ਗਰਲੈਂਡੋ ਆ।
ਠੀਕ ਹੈ, ਜੇਰ ਰਹਿ ਗਈ ਪੈਣ ਵਾਲੀ, ਜੇਰ ਆਪਾਂ ਬੈਠੀ ਠਾਤੀ ਆ।
ਬਾ ਵੀਰੇ ਹੁਣੀ ਸੂਈ ਆ, ਮਿੰਟ ਨੂੰ 25-30 ਹੋਏ ਨੇ ਤੁਹਾਡੇ ਆਏ ਨੂੰ ਸੂਈ ਆ
ਸੋ ਲਾੜ ਚੱਲਿਆ ਵਾ। ਠੀਕ ਹੈ, ਤੇ ਦੁੱਧ ਕਿੰਨੇ ਕੀ ਐਵਰੇਜ ਹੈਗੀ 18 17 ਵਾਲੀ ਦਾ ਨਾ?
ਵੀਰੇ, 20 ਕਿਲੋ ਕੱਢੂਗੀ ਖੁੱਲਾ, ਜਿਹਦਾ ਕੱਖ ਹੀ ਨਾ ਪਾਏ ਮੇਰੇ ਵਾਂਗੂ ਇੱਥੇ ਕੱਚੇ ਚ ਬੰਨੀ ਰੱਖੀ ਫੇਰ ਨਹੀਂ ਕਿਲੋ ਵੀ ਦਿੰਦੀ।
ਬੱਚਾ ਉਠਾ ਦੇ ਇਹਦਾ, ਵੱਛੀ ਦਾ ਮੁੱਲ ਹੈ ਜਿਹਦਾ। ਸੋ ਵੀਰੋ ਜਿਹੜੇ ਵੀਰ ਕਹਿੰਦੇ ਗਰਲੈਂਡੋ ਵੱਛੀ ਪਾਲਣੀ ਐ ਅਸੀਂ, ਵੱਛੀ ਪੂਰੀ ਜਿੰਦ ਜਾਨ ਵਾਲੀ, ਥਣ ਗੁਲਾਬੀ ਗੁਲਾਬੀ ਵੱਛੀ ਦੇ ਥੱਲੇ ਦੀਂਦੇ ਆ। ਤੇ
ਮੈਂ ਕਿਹਾ ਇਹ ਨਹੀਂ ਯਾਰ, ਆਹ ਦੇਖ ਲੈ ਵੀ ਜਿਹੜੇ ਅਗਲਾ ਗਰਲੈਂਡੋ ਕਹਿੰਦਾ ਪਿਓਰ ਗਰਲੈਂਡੋ ਆ ਬਈ।
ਦੋ ਚੀਜ਼ਾਂ ਜਾਣਗੀਆਂ,
ਹਾਂ, ਦੋ ਨਗ ਲਿਜਾਣਗੇ ਜਿਹੜੀ ਗੱਲ ਆ, ਤੀਜਾ ਦੁੱਧ ਜਾਊਗਾ, ਦੁੱਧ ਵੀ ਮਈਆਂ ਵਰਗਾ ਜਾਊ।
ਤੀਜਾ ਦੁੱਧ ਜਾਊ ਘਰੇ। 9815569107 ਜੱਗੀ ਵੀਰ ਦਾ ਨਾਮ ਹੈ, ਜੱਗੀ ਡੇਅਰੀ ਫਾਰਮ।
ਗੋਹਾ ਕਰੋ।
ਜਦੋਂ ਬਰਨਾਲੇ ਤੋਂ ਸੇਖਾ ਰੋਡ ਜਾਂਦੇ ਆ, ਉੱਥੇ ਬਾਈਆਂ ਦਾ ਨੌਰਾ ਆਰੇ ਦੇ ਕੋਲੇ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।